ਬਚਾ ਤੇ ਪ੍ਰਮਾਤਮਾ ਨੇ, ਪਿੰਡਾਂ ਦੇ ਪਿੰਡ ਫੂਕੇ ਜਾਂਦੇ ਕਹਿੰਦੇ, ਤੇ ਕਣਕਾਂ ਹਜੇ ਵੱਢੀਆਂ ਵੀ ਕੁਝ ਵੀ ਨਹੀਂ ਗਈਆਂ। ਮੇਰੇ ਪਿੰਡ ਮਲਕਾਣੇ ਅੱਗ ਲੱਗ ਗਈ ਸੀ ਹੁਣੇ ਹੁਣੇ, ਤੇ ਅੱਗ ਕਾਹਤੋਂ ਲੱਗੀ ਆ?
ਆਹ ਧੁਖੀ ਜਾਂਦੀ ਆ ਹਜੇ, ਇਹਨੂੰ ਵੀ ਬੁਝਾਓ ਯਾਰ।
ਕਹਿੰਦੇ ਕੋਈ ਬੀੜੀ ਸਿੱਟ ਗਿਆ। ਸ਼ਰਮ ਚਾਹੀਦੀ ਆ ਇਹੋ ਜਿਹੇ ਲੋਕਾਂ ਨੂੰ ਜਿਹੜੇ ਰਸਤਿਆਂ 'ਚ ਜਾਂਦੇ ਹੋਏ ਵੀ ਬੀੜੀਆਂ ਪੀਂਦੇ ਆ। ਓਏ ਸ਼ਰਮ ਮੰਨ ਲਓ, ਦਸ ਪੰਦਰਾਂ ਦਿਨਾਂ ਦਾ ਸੀਜ਼ਨ ਆ, ਕੀ ਜਾਨ ਨਿਕਲਦੀ ਆ ਤੁਹਾਡੀ। ਆ ਜੇ ਨਾ ਕੰਟਰੋਲ ਹੁੰਦੀ, ਪਤਾ ਨਹੀਂ ਕਿੰਨੇ ਕੁ ਘਰ ਪੱਟੇ ਜਾਂਦੇ। ਨਾਲ ਦੀ ਨਾਲ ਨਗਰ ਮਲਕਾਣਾ ਪਹੁੰਚਿਆ ਤੇ ਕਹਿੰਦੇ ਬੈਣ ਵਾਲਾ ਵੀਰ ਦੱਸ ਕੇ ਗਿਆ ਅੱਡੇ ਤੇ ਵੀ ਉੱਥੇ ਅੱਗ ਧੁਖੀ ਜਾਂਦੀ ਹੈ।
ਉਹ ਆ ਗਈ ਫਾਇਰ ਬ੍ਰਿਗੇਡ।
ਨਾਲ ਦੀ ਨਾਲ ਪਿੰਡ ਮਲਕਾਣੇ ਦੇ ਲੋਕ ਆ ਜਿਹੜੇ ਨੌਜਵਾਨ, ਅਨਾਉਂਸਮੈਂਟਾਂ ਹੋਈਆਂ ਤੇ ਫਾਇਰ ਬ੍ਰਿਗੇਡ ਦੀ ਗੱਡੀ ਤਲਵੰਡੀ ਤੋਂ ਉਹ ਵੀ ਸਕਿੰਟਾਂ ਦੇ ਵਿੱਚ ਆ ਗਈ। ਧੰਨਵਾਦ ਕਰਦੇ ਆ ਇਹਨਾਂ ਦਾ। ਤੇ ਜੇ ਕਹਿੰਦੇ ਨਾ ਕੰਟਰੋਲ ਹੁੰਦੀ ਬਾਈ, ਚਾਰ ਚੁਫੇਰੇ ਕਣਕਾਂ ਹੀ ਕਣਕਾਂ ਖੜੀਆਂ ਸੀ ਤੇ ਕੋਈ ਜੰਮੇ ਹੀ ਨਹੀਂ ਸੀ ਇਹਨੂੰ ਬੁਝਾਉਣ ਵਾਲਾ। ਕਰਿਆ ਕੰਮ ਹੈ ਬੀੜੀ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਵੀ ਜਿੱਥੇ ਲੋਕ ਜ਼ਿੰਮੇਵਾਰ ਆ, ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਜੇ ਰਸਤੇ ਦੇ ਵਿੱਚ ਕੋਈ ਬੀੜੀ ਲਾਉਂਦਾ ਜਾਂਦਾ ਦੀਂਹਦਾ ਤਾਂ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਤੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜਿਹਦੇ ਘਰੇ ਢੋਲ ਪਏ ਆ, ਹਲੇ ਵੀ ਵੇਲਾ ਹੱਥ ਨਹੀਂ ਆਉਣਾ, ਆਪਦਾ ਆਪਾਂ ਆਪ ਸਾਂਭ ਲਈਏ। ਪਤਾ ਨਹੀਂ ਹੁੰਦਾ ਪ੍ਰਮਾਤਮਾ ਦਾ ਕਦੋਂ ਜ਼ਰੂਰਤ ਪੈ ਜੇ। ਜਿਹਦੇ ਢੋਲ ਪਏ ਆ ਨਾ ਘਰੇ ਪਾਣੀ ਵਾਲੇ ਜਾਂ ਸਪਰੇਅ ਵਾਲੇ, ਵੀਰ ਬਣ ਕੇ ਉਹਨਾਂ ਨੂੰ ਭਰ ਕੇ ਰੱਖ ਲਓ ਯਾਰ, ਪ੍ਰਮਾਤਮਾ ਦਾ ਕੋਈ ਪਤਾ ਨਹੀਂ ਕਦੋਂ ਕੋਈ ਇਹੋ ਜਿਹੀ ਗੱਲ ਬਣ ਜੇ ਤੇ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ, ਤਾਂ ਪ੍ਰਮਾਤਮਾ ਨੇ ਹੱਥ ਦੇ ਕੇ ਰੱਖ ਲਏ। ਇਹ ਆਪਾਂ ਕੁਦਰਤੀ ਕਹਿ ਸਕਦੇ ਹਾਂ ਵੀ ਕੁਦਰਤੀ ਕੰਟਰੋਲ ਹੋ ਗਿਆ।
ਕਾਹਦੇ ਤੋਂ ਲੱਗੀ ਆ ਹੈਪੀ, ਕਾਹਦੇ ਤੋਂ?
ਇਹ ਬੀੜੀ ਤੋਂ ਲੱਗੀ ਆ ਜੀ। ਇੱਥੇ ਬੰਦਾ ਸਾਨੂੰ ਤਾਂ ਗੱਡੀ ਵਾਲਾ ਦੱਸ ਕੇ ਗਿਆ, ਉਦੋਂ ਇੰਨਾ ਕੁ ਥਾਂ ਹੀ ਸੀ ਜਦੋਂ ਅਸੀਂ ਭੱਜੇ ਆ, ਕੋਈ ਬੀੜੀ ਸੁੱਟ ਗਿਆ ਇੱਥੇ,
ਬੀੜੀ। ਕਿੱਡੇ ਘਟੀਆ ਲੋਕ ਆ ਯਾਰ। ਹੈਂ,
ਬੀੜੀ ਸੁੱਟ ਗਿਆ। ਸਾਨੂੰ ਦੱਸੇ ਉਹ ਬੱਚਿਆਂ ਵਾਲੀ ਬੈਣ ਵਾਲੇ ਨੇ, ਅਸੀਂ ਬੈਠੇ ਸੀ ਉੱਥੇ, ਉਹਦਾ ਬਾਈ ਇੰਨੇ ਕੁ ਥਾਂ ਤੇ ਅੱਗ ਆ, ਕੇਰਾਂ ਜਾ ਕੇ ਸਾਂਭ ਲਓ। ਸਾਡੇ ਆਉਂਦਿਆਂ ਨੂੰ ਆ ਰਾਹਗੀਰ ਖੜੇ ਸੀ ਵਿਚਾਰੇ, ਇਹਨਾਂ ਨੇ ਪਾਈ ਜਾਂਦੇ ਬੁਝਾਈ, ਮਸਾ ਕਾਬੂ ਪਾ।
ਮੈਂ ਤਾਂ ਤੈਨੂੰ ਦੱਸੀ ਜਾਂਦਾ ਸੀ, ਚਾਰ ਬੰਦੇ ਸੀ, ਮੈਂ ਮੋਟਰਸਾਈਕਲ ਨਾਲ ਰੌਲਾ ਪਾਇਆ, ਮੈਂ ਕਿਹਾ ਭਾਈ ਯਾਰ ਖੜ ਜਾਓ ਯਾਰ। ਮੈਂ ਉੱਥੇ ਪਿੱਛੇ ਦੇਖੀ ਜਾਂਦਾ ਸੀ ਯਾਰ, ਪਤਾ ਨਹੀਂ ਯਾਰ ਭਾਂਬੜ ਨਿਕਲੀ ਜਾਂਦਾ ਜਦੋਂ ਮੈਂ ਤਾਂ ਆਇਆ, ਮੈਂ ਗੱਡੀ ਛੱਡ ਕੇ ਆਇਆ।
ਬੀੜੀ ਸਿੱਟੀ ਆ।
ਇੰਨੇ ਥਾਂ ਸੀ, ਇੰਨੇ ਕੁ ਦਾ ਇੱਕਦਮ ਹੋ ਗਿਆ, ਸਾਨੂੰ ਬੈਣ ਵਾਲਾ ਦੱਸ ਕੇ ਗਿਆ। ਹੁਣ ਮੈਂ ਸਮਾਰ ਕੇ ਭਿਉਂਦੇ ਬਾਈ ਨੂੰ।
ਬੀੜੀ ਤੋਂ ਲੱਗੀ ਆ ਬਾਈ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਤੇ ਪਿੰਡਾਂ ਵਾਲਿਆਂ ਨੂੰ ਵੀ ਜ਼ਰੂਰ ਧਿਆਨ ਦਿਓ ਯਾਰ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ ਤੁਹਾਡੀ ਬੀੜੀ ਨੇ, ਪਤਾ ਨਹੀਂ ਕਿੰਨੇ ਕੁ ਘਰ ਪੱਟ ਦੇਣੇ ਸੀ ਤੇ ਨਾ ਇਹ ਬੁਝਣੀ ਸੀ, ਕਿਉਂਕਿ ਇੱਕ ਤਾਂ ਹੁੰਦਾ ਵੀ ਕਣਕ ਅੱਧ ਤੋਂ ਵੱਧ ਵੱਢੀਆਂ ਗਈਆਂ ਤੇ ਇੱਕ ਕੰਮ ਨਿਬੜਿਆ ਪਿਆਗਾ, ਤੇ ਬੀੜੀ ਸਿੱਟਣ ਵਾਲੇ ਨੇ ਕੰਮ ਕਰਿਆ ਇਹ, ਤੇ ਪ੍ਰਮਾਤਮਾ ਨੇ ਹੱਥ ਦੇ ਕੇ ਰੱਖ ਤੇ ਸਾਰਾ ਨਗਰ ਇੱਥੇ ਪਹੁੰਚਿਆ।
ਆਹ ਰਸਤਾ ਕਰ ਦੋ ਯਾਰ, ਆਹ ਟਪਾ ਦੋ ਗੱਡੀਆਂ।
ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜਿਹਦੇ ਰਸਤੇ ਦੇ ਵਿੱਚ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਹੈ, ਜੇ ਕੋਈ ਬੀੜੀ ਕੱਪੀ ਲਾ ਕੇ ਜਾਂਦਾ ਲੰਘਦਾ ਤਾਂ ਉਹਨੂੰ ਰੋਕ ਕੇ ਨਾਲ ਦੀ ਨਾਲ ਬੀੜੀ ਭਜਾ ਦਿਓ, ਭਾਵੇਂ ਕੋਈ ਵੀ ਹੈ ਜੀ।
ਉਹਨੂੰ ਕਹਦੇ ਵੀ ਬੀੜੀ ਬੁਝਾ ਇੱਥੇ, ਜਿਹੜਾ ਕੁਛ ਮਰਜ਼ੀ ਹੋ ਜੇ। ਕਿਸੇ ਵੀ ਰਸਤੇ 'ਚ ਜਾਣ ਵਾਲੇ ਨੂੰ, ਬੀੜੀ ਚਲਾਉਣ ਵਾਲੇ ਨੂੰ, ਉਹਦੇ ਤੇ ਪ੍ਰਸ਼ਾਸਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ ਜੇ ਕੋਈ ਬੀੜੀ ਵਾਲਾ ਦੀਂਦਾ ਤਾਂ। ਇਹ ਪ੍ਰਸ਼ਾਸਨ ਵੀ ਧਿਆਨ ਦੇਵੇ, ਉਨੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਜਿੰਨੀ ਲੋਕਾਂ ਦੀ ਬਣਦੀ ਹੈ। ਕੋਈ ਰਸਤੇ ਦੇ ਵਿੱਚ ਬੀੜੀ ਲਾਈ ਜਾਂਦਾ ਦੀਂਦਾ ਹੈ ਜਾਂ ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਜੇ ਆਹ ਕੰਟਰੋਲ ਨਾ ਹੁੰਦੀ ਤਾਂ ਪਤਾ ਨਹੀਂ ਕਿੰਨੇ ਕੁ ਪਿੰਡਾਂ ਨੂੰ ਮਚਾ ਦਿੰਦੀ ਏ। ਇਹ ਪ੍ਰਮਾਤਮਾ ਨੇ ਹੱਥ ਦੇ ਕੇ ਰੱਖ ਲਏ ਵਾਹਿਗੁਰੂ ਨੇ। ਤੇ ਮੇਰੀ ਬੇਨਤੀ ਹੈ ਪਿੰਡਾਂ ਵਾਲਿਆਂ ਨੂੰ ਵੀ ਵੀ ਇੱਕ ਜ਼ਰੂਰ ਪੰਜ ਸੱਤ ਦਿਨਾਂ ਦਾ ਹੋਰ ਕੰਮ ਹੈ, ਘਰੋਂ ਘਰੀ ਜਿਹਦੇ ਢੋਲ ਪਏ ਆ, ਪਾਣੀ ਵਾਲੇ ਢੋਲ ਵੀ ਭਰ ਕੇ ਰੱਖੋ। ਪਰਮਾਤਮਾ ਨਾ ਕਰੇ ਦੁਬਾਰੇ ਕਿਤੇ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਮੌਕਾ ਮੌਕਾ ਹੀ ਹੁੰਦਾ ਜਦੋਂ ਆਪਾਂ ਸਾਂਭ ਲਈਏ ਮੌਕੇ ਤੇ। ਇਸ ਕਰਕੇ ਪਾਣੀ ਵਾਲੇ ਢੋਲ ਆ ਉਹ ਆਪਦੇ ਭਰ ਕੇ ਰੱਖੋ। ਤੇ ਬੀੜੀ ਵਾਲੇ ਭਰਾਵਾਂ ਨੂੰ ਬੇਨਤੀ ਆ ਪੰਜ ਚਾਰ ਦਿਨ ਜਾਂ।